ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਪੰਚ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਮਾਰੀਆ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ, ਨਜ਼ਦੀਕ ਪੈਂਦਾ ਮਿਰਜ਼ੇ ਕੀ ਕਾਦੀਆਂ। ਬਾਈ ਜੀ ਸਤਿ ਸ਼੍ਰੀ ਅਕਾਲ। ਸਰਪੰਚ ਸਾਹਿਬ ਠੀਕ ਠਾਕ ਜੀ?
ਵਧੀਆ ਜੀ, ਵਧੀਆ ਬਾਈ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ।
ਧੰਨ ਭਾਗ ਹੈ, ਸ਼ੁਕਰ ਹੈ ਤੁਸੀਂ ਪਹੁੰਚੇ ਹੋ। ਤੇ ਬਾਕੀ ਸਾਰਿਆਂ ਨੂੰ ਜੀ, ਐਤਕੀਂ ਮੇਰੀ ਪਹਿਲੀ ਵੀਡੀਓ ਸਾਲ ਵਿੱਚ, ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤੀਆਂ ਬਹੁਤੀਆਂ ਵਧਾਈਆਂ ਜੀ।
ਹਾਂਜੀ, ਨਵੇਂ
ਬਾਕੀ ਲੋਹੜੀ ਦੀਆਂ, ਮਾਘੀ ਦੀਆਂ ਵੀ ਵਧਾਈਆਂ ਨੇ, ਕਿਉਂਕਿ ਹੁਣ ਉਸ ਤੋਂ ਬਾਅਦ ਵੀਡੀਓ ਆਪਣੀ ਫੇਰ ਇੱਕ ਦੋ ਦਿਨ ਠਹਿਰ ਕੇ ਪੈਣੀ।
ਬਿਲਕੁਲ, ਬਿਲਕੁਲ।
ਤੇ ਮਾਲਕ ਸੱਚੇ ਪਾਤਸ਼ਾਹ ਖੁਸ਼ੀਆਂ ਦਾ ਤਿਉਹਾਰ ਹਰ ਇੱਕ ਦਾ ਲਿਆਵੇ।
ਮਿਹਰਾਂ ਕਰੇ।
ਤੇ ਦਾਤਾ ਕਿਰਪਾ ਕਰੇ, ਤਿਉਹਾਰ ਖੁਸ਼ੀਆਂ ਦੇ ਤੇ ਬਾਕੀ ਆਪਾਂ ਬਹੁਤੀਆਂ ਗੱਲਾਂ ਨਹੀਂ ਸੰਦੀਪ ਕਰਦੇ।
ਬਸ ਜੀ ਬਸ, ਬਿਲਕੁਲ, ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ। ਮਾਲ ਦੀਆਂ ਹੀ ਨੇ। ਹਾਂਜੀ। ਪੰਜ ਝੋਟੀਆਂ ਨੇ ਆਪਣੇ ਕੋਲ। ਅੱਛਾ। ਮੇਰਾ ਵੀਰ ਇਹ ਬੇਨਤੀ ਆ ਵੀ ਵੀਡੀਓ ਸਾਰੀ ਵੇਖਣ। ਹਾਂਜੀ। ਇੱਕ ਔਰ ਨੀਲੀ ਰਾਵੀ ਝੋਟੀ ਬੜੀ ਸਾਫ ਸੁਥਰੀ ਆ। ਤੇ ਸਾਰੀ ਵਿਖਾ ਲਾਂਗੇ।
ਐਂਡ ਤੇ ਖੜਾ ਕੇ ਚਲੋ।
ਤੇ ਸਾਰਾ ਵੇਖਣ।
ਤੇ ਬਾਈ ਜੀ ਗੱਭਣ ਆ?
ਨਾ, ਦੂਜਾ ਸੂਆ।
ਸੂਈ ਆ।
ਹੈ ਸੰਦੀਪ, ਇਹਦੇ ਕੋਲ ਦੁੱਧ ਨਾ, ਪਰਸੋਂ ਆਈ ਹੈ ਝੋਟੀ ਮੇਰੇ ਕੋਲ।
ਹਾਂਜੀ।
ਤੇ ਦੁੱਧ ਸੀਗਾ 14।
ਹਾਂਜੀ।
ਉੱਥੋਂ ਜਿਹੜਾ ਆਪਾਂ ਲਿਆ ਤੋਲ।
ਹਾਂਜੀ, ਹਾਂਜੀ।
ਆਪਣੇ ਤੋਂ 11-12 ਤੇ ਚੱਲਣ ਡਈ ਅਜੇ। ਹਾਂ। ਤੇ ਪਰ ਇਹ ਆ ਵੀ ਦੁੱਧ ਫੇਰ ਦੁਬਾਰਾ 2-3 ਦਿਨ ਚ ਚੜ੍ਹ ਜਾਊਗੀ। ਇੱਕ ਤਾਂ ਸਫ਼ਰ ਜਿਹਾ ਬਣਾ ਗਈ, ਤੇ ਥੋੜ੍ਹਾ ਜਿਹਾ ਵੈਸੇ ਵੀ ਮਤਲਬ ਕਈ ਵਾਰੀ ਹੋ ਜਾਂਦਾ ਵੀ ਡੰਗਰ ਵੀ ਘੱਟ ਆ।
ਬਿਲਕੁਲ ਜੀ, ਬਿਲਕੁਲ। ਚਵਾ ਐ ਵਧੀਆ।
ਬੜੀ ਵੱਡੀ ਝੋਟੀ ਆ।
ਨਹੀਂ, ਵੱਡੀ, ਵੱਡੀ ਆ ਜੀ।
ਫੁੱਲ ਸਾਈਜ਼, ਸਫਾਈ, ਲੇਵਾ।
ਅੱਖਾਂ ਉੱਖਾਂ ਹੈਗੇ ਬਾਈ ਚਿੱਟੇ ਕਿ ਨਹੀਂ?
ਹਾਂਜੀ।
ਚਿੱਟੀਆਂ ਅੱਖਾਂ?
ਅੱਖਾਂ ਨਹੀਂ ਚਿੱਟੀਆਂ, ਨੀਲੀ ਚ ਆਉਂਦੀ ਆ ਬਾਈ।
ਨੀਲੀ ਦੀ ਆਉਂਦੀ ਨਾ।
ਹਾਂ।
ਠੀਕ ਹੈ।
ਨੀਲੀ ਰਾਵੀ ਨੀ ਗੀ ਇਹ।
ਹਾਂ।
ਕੱਲੀ ਨੀਲੀ ਚ ਆ।
ਰਾਹ ਮਾੜਾ ਦਿਖਾ ਦੇ ਲੇਵਾ ਲੂਵਾ।
ਚੋਣ ਲੱਗੀ ਆ ਵੀ ਕਿਤੇ ਕੰਨ ਅੰਗੂਠੇ ਵਰਗੀ ਧਾਰ ਆ।
ਬਿਲਕੁਲ, ਬਿਲਕੁਲ।
ਬਾਕੀ ਚਵਾਈ ਚੁਈ ਹਰ ਕਾਸੇ ਦੀ ਗੱਲ ਪੂਰੀ ਹੈ ਜੀ ਇਹ।
ਐਂਡ ਹੀ ਹੈ ਜੀ।
ਐਂਡ ਪੀਸ ਆ ਮੇਰਾ।
ਐਂਡ ਪੀਸ ਆ, ਐਂਡ। ਵੇਖੋ। ਹਾਂ।
ਤੇ ਇਦਾਂ ਵਾ ਵੀ ਬਾਕੀ ਚਲੋ ਵਾਹਿਗੁਰੂ ਕਿਰਪਾ ਕਰੇ, ਜਿਹੜਾ ਵੀ ਲੈ ਜੇ।
ਹਾਂਜੀ।
ਉਹ ਗਾਹਕ ਬਣ ਜਾਏਗਾ ਫਿਰ।
ਬਸ, ਬਸ ਜੀ, ਬਸ।
ਹਾਂ, ਦੁੱਧ ਮੇਰੇ ਹਿਸਾਬ ਨਾਲ ਨਾ ਦੁਬਾਰੇ 2-3 ਦਿਨਾਂ 'ਚ ਹੀ ਫੇਰ ਇਹ 14 ਤੋਂ 15 ਤੇ ਚੱਲ।
ਚਲੋ।
ਹਾਂ।
ਬੋਲੋ ਜੀ।
ਰੇਟ ਬਹੁਤਾ ਲੰਮਾ ਚੌੜਾ ਨਹੀਂਗਾ ਜੀ, ਆਪਣਾ ਉਹ ਨੇੜੇ ਵਾਲੀ ਗੱਲ ਆ। ਆਪਾਂ ਮੁੱਲ ਇਹਦਾ 1.30 ਰੱਖਿਆ ਵੈਸੇ। ਹਾਂਜੀ। ਪਰ ਆਪਾਂ 1.20 ਦੀ ਦੇ।
1,20,000।
ਠੀਕ ਆ ਜੀ।
ਜਾਣ ਦਿਓ।
ਹੁਣ ਜਾਇਜ਼ ਆ ਨਾ?
ਨਹੀਂ, ਜਾਇਜ਼ ਆ।
ਹੁਣ ਵੇਖ ਲੈ ਸਫਾਈਆਂ ਝੋਟੀ ਦੀਆਂ, ਬੇਲ ਬੂਲ, ਵੱਡੀ ਝੋਟੀ ਆ।
ਜਾਇਜ਼ ਆ। ਜਾਇਜ਼ ਆ।
ਤੇ ਸਮੇਂ ਦੇ ਹਿਸਾਬ ਨਾਲ ਆਪਾਂ ਰੇਟ ਆਹ ਪਹਿਲਾ ਸੂਆ।
ਠੀਕ, ਠੀਕ ਹੈ ਬਾਈ ਜੀ। ਅੱਛਾ ਜੀ।
ਇਹ ਲੇਵਾ ਥੋੜ੍ਹਾ ਸੰਦੀਪ ਬੰਦ ਵਿਖਾਉਂਦੀ ਆ।
ਹਾਂ।
ਜਦੋਂ ਪਸਮਾ ਪਾਉਂਦੀ ਆ, ਫਿਰ ਕਿਆ ਹੀ ਬਾਤਾਂ ਕਰ ਦਿੰਦੀ।
ਅੱਛਾ ਜੀ।
ਤੇ ਚੋਣ ਬੜੀ ਜ਼ਿਆਦਾ ਚੰਗੀ ਆ। ਹਾਂ। ਤੇ ਚਵਾਈ ਕਰਕੇ ਹੀ ਮੈਂ ਲੈ ਲਈ ਵੀ ਦੁੱਧ ਵੀ ਇਹਦੇ ਕੋਲ 10-11 ਕਿਲੋ ਖੁੱਲ੍ਹਾ ਵਾ, 10 ਤੋਂ ਬਾਹਰ ਹੀ ਆ।
ਵੱਡੀ, ਵੱਡੀ ਪੂਰੀ ਝੋਟੀ।
ਬੜੀ ਵੱਡੀ ਝੋਟੀ ਬਈ, ਫੁੱਲ ਵੱਡੀ ਆ, ਏਡੀਆਂ ਘੱਟ ਹੀ ਹੁੰਦੀਆਂ ਵੀ ਜਿਹੜਾ ਰੁਪਈਏ ਲਾਉਣ ਲੱਗਦੇ ਆ, ਫਿਰ 2-2 ਲੱਖ ਲੱਗਦਾ।
ਲੱਗਦਾ ਬਾਈ, ਬਿਲਕੁਲ, ਬਿਲਕੁਲ ਜੀ।
ਜਾਨਵਰ ਐਡਾ ਪਾਲਣਾ, ਤਿਆਰ
ਬੜਾ ਔਖਾ ਬਾਈ ਜੀ, ਬਹੁਤ ਔਖਾ।
ਬੜਾ ਔਖਾ ਹੈ ਨਾ।
ਬਿਲਕੁਲ। ਤੇ ਕੱਟਾ ਮਗਰ ਜੀ ਨੇ?
ਹਾਂ, ਇਹਦੇ ਮਗਰ ਕੱਟਾ।
ਅੱਛਾ, ਠੀਕ।
ਉਹਦੇ ਮਗਰ ਕੱਟੀ ਆ ਜਿਹੜੀ ਉਹ ਪਹਿਲੇ ਨੰਬਰ ਵਾਲੀ ਪਾਈ ਆਪਾਂ, ਉਹਦੇ ਮਗਰ ਕੱਟੀ। ਤੇ ਵੱਡੀ ਫੁੱਲ ਸਾਈਜ਼ ਆ।
ਹਾਂਜੀ, ਹਾਂਜੀ।
ਇਹਦਾ ਮੁੱਲ ਉਦਾਂ ਤੇ 40 ਚੂਲੀ ਕਰਦੇ ਹਾਂ। ਹਾਂਜੀ। ਪਰ ਇਹ 25 ਦੀ ਦੇ ਦਾਂਗੇ।
ਠੀਕ ਆ।
ਠੀਕ ਆ ਜੀ।
ਬਿਲਕੁਲ, 1,25,000 ਦੀ।
25 ਚੋਂ 1000 ਛੋਟ।
1000 ਛੋੜ, 2000 ਹੀ ਕਰ ਦਾਂਗੇ, 23 ਦੀ ਦੇ ਦਾਂਗੇ।
ਇੱਕ 23, ਚਲੋ।
ਆਹ ਜਿਹੜੇ ਕੰਮ ਪਹਿਲਾਂ ਹੀ ਕਰ ਦੇਣਾ। ਆਹ ਵੇਖੋ ਕਿੱਡੀ ਨਸਲ।
ਵਾਹ ਜੀ ਵਾਹ। ਹੈਂ? ਬਹੁਤ ਸੋਹਣੀ ਝੋਟੀ ਬਾਈ ਜੀ।
ਬਹੁਤੀ ਨਸਲ ਦੀ ਆ। ਇਹ ਕਹਿਣ ਵਾਲਾ ਤਾਂ ਕਹਿੰਦਾ, ਉਹਨਾਂ ਨੇ ਕਿਹਾ ਵਾ, ਉਹ ਦੂਜਾ ਸਾਹਣ ਦਾ ਵੀ ਦੱਸਿਆ ਸੀਗਾ। ਹਾਂਜੀ। ਪਰ ਅਸੀਂ ਏਡੀ ਨਹੀਂ ਨੌਲੇਜ ਰੱਖਦੇ ਵੀ ਚਲੋ।
ਜੈਡ ਬਲੈਕ ਝੋਟੀ।
ਪਿਓਰ, ਪਿਓਰ ਜੈਡ ਬਲੈਕ। ਐਡਾ ਐਡਾ ਲੰਮਾ ਥਣ ਕੱਢਦੀ ਆ ਪਸਮਾ ਕੇ।
ਠੀਕ ਆ।
ਕਿਆ ਹੀ ਬਾਤਾਂ ਕਰ ਦਿੰਦੀ। ਹਾਂ। ਦੁੱਧ ਹੈਗਾ 10 ਕਿਲੋ।
ਠੀਕ ਆ।
ਅਜੇ ਤਾਜ਼ੀ ਸੂਈ ਆ। ਹਾਂਜੀ। 5-6 ਦਿਨ ਦੀ ਸੂਈ ਹੈ। ਹਾਂਜੀ। ਤੇ ਝੋਟੀ ਦੁੱਧ ਮੇਰੇ ਹਿਸਾਬ ਨਾਲ 12-13 ਕਿਲੋ ਦੇਊਗੀ। ਹਾਂ। ਬੜੀ ਚੋਣ ਲੱਗੀ ਆ।
ਦੋਂਦੀ ਝੋਟੀ ਹੈ ਨਾ ਜੀ?
ਆ ਦੋਂਦੀ।
ਦੋਂਦੀ ਝੋਟੀ।
ਬਹੁਤੀ ਜ਼ਿਆਦਾ ਸਾਫ ਸੁਥਰੀ ਆ। ਅੱਜ ਸ਼ਕੀਨੀਆਂ ਵੇਖ ਮੇਰਾ ਵੀਰ ਕਿਹੜੀਆਂ ਲੱਗੀਆਂ ਨੇ। ਹੁਣ ਸੰਦੀਪ ਥੋੜਾ ਜਿਹਾ ਨਾ ਪਹਿਲਾਂ ਬਾਜ਼ਾਰ ਪਿਛਲੇ ਬਾਜ਼ਾਰ ਨਾਲੋਂ ਹੁਣ ਥੋੜਾ ਜਿਹਾ ਤੇਜ਼ ਹੋ ਗਿਆ।
ਹਾਂਜੀ, ਹਾਂਜੀ, ਬਿਲਕੁਲ।
ਪਹਿਲਾਂ ਬੜਾ ਮਤਲਬ ਵੀ ਭਾਅ ਭੂ ਵੀ ਮਿਲੀ ਜਾਂਦੇ ਸੀ। ਹਾਂਜੀ। ਹੁਣ ਥੋੜਾ ਜਿਹਾ ਫਰਕ ਪਿਆ ਪਹਿਲਾਂ ਨਾਲੋਂ। ਵੇਖ ਤਸਵੀਰ ਹੀ ਹੈ ਕਿ ਨਹੀਂ?
ਨਹੀਂ, ਵਾਕਈ ਤਸਵੀਰ ਹੀ ਹੈ ਜੀ।
ਇਹ ਜੈਡ ਬਲੈਕ ਚੀਜ਼ ਆ,
ਜੈਡ ਬਲੈਕ ਝੋਟੀ ਹੈ। ਨਸਲ ਵਾਲੀ ਝੋਟੀ ਦੀ।
ਨਸਲ ਵਾਲੀ।
ਹਾਂ, ਨਸਲ ਬਹੁਤ ਹੈ ਝੋਟੀ ਦੀ।
ਕਾਹਲੀਆਂ ਪੈ ਜਾਂਦੀਆਂ, ਅੰਦਰ ਰਹਿੰਦੀਆਂ ਹੁਣ ਪੱਕੀਆਂ। ਬਾਹਰ ਨਹੀਂ ਗਾ ਕੱਢਦੇ ਕੁੱਢਦੇ ਕਿਉਂਕਿ ਕੱਲ੍ਹ ਧੁੱਪ ਨਿਕਲੀ।
ਠੰਡ ਆ ਬਾਈ ਜੀ। ਹਾਂਜੀ।
ਕੱਲ੍ਹ ਮਾੜੀ ਜਿਹੀਆਂ ਸਾਫ ਸੂਫ ਜਿਹੀਆਂ ਕਰ ਲਈਆਂ ਸੀ, ਅੱਜ ਤਾਂ ਫੇਰ ਉਦਾਂ ਹੀ ਰਹਿ ਗਿਆ ਕੰਮ। ਹਾਂਜੀ। ਤੇ ਕਿਸੇ ਨੇ ਕਹਿਣਾ ਨਵ੍ਹਾਈਆਂ ਨਵ੍ਹਾਈਆਂ ਨੁਈਆਂ ਨਹੀਂ ਹੈਗੀਆਂ।
<laughs>
ਮੈਂ ਤੇ ਅੱਜ ਹੀ ਆ ਮਾੜਾ ਮੋਟਾ ਜਿਹਾ ਸਾਫ ਸੂਫ ਹੀ ਕੀਤੀਆਂ ਨੇ। ਤੇ ਇਦਾਂ ਵਾ ਵੀ ਨਹੀਂ ਤੇ ਅਸੀਂ ਸਾਫ ਵੀ ਨਹੀਂ ਉਹ ਕਰਦੇ।
ਬਿਲਕੁਲ ਸਹੀ ਗੱਲ ਹੈ ਜੀ।
ਸਾਡੇ ਵਿਕੀ ਵੁਕੀ ਜਾਂਦਾ ਇੱਕ ਅੱਧੇ, ਪਰ ਆਪਾਂ ਨਹੀਂ ਟਸ਼ਨ ਵਸ਼ਨ ਕਰਦੇ, ਡੰਗਰ ਬਿਮਾਰ ਹੁੰਦਾ ਜਾ ਕੇ।
ਹਾਂਜੀ, ਹਾਂਜੀ।
ਇਹਦਾ ਮੁੱਲ ਹੈ ਤਾਂ 20 ਹੈ।
ਹਾਂਜੀ।
15 ਦੀ ਦੇ ਦਾਂ।
1,15,000 ਦੇ।
ਠੀਕ ਹੈ ਜੀ।
ਚਲੋ ਜਾਣ ਦਿਓ।
ਠੀਕ ਹੈ ਜੀ। ਆਹ ਪਹਿਲਾ ਸੂਆ ਝੋਟੀ ਸੂਈ ਜੇ।
1000 ਛੋੜ, ਚੱਲ ਜਾਣ ਦੋ। ਮਾਮੇ ਨੇ ਕਹਿ ਦਿਆ 1000।
ਛੋੜ, ਧੱਕਾ ਕਰਾਉਂਦਾ ਏ। ਉਹ ਏਡੀ ਵੱਡੀ।
ਇਹ ਗੱਭਣ ਹੈ ਜੀ?
ਨਾ, ਨਾ, ਸੂਈ।
ਅੱਛਾ, ਸੂਈ।
ਹਾਂ, ਇਹ ਨਾ ਸੂਈ ਆ ਕੱਲ੍ਹ।
ਅੱਛਾ ਜੀ।
ਮਤਲਬ ਕੱਲ੍ਹ ਰਾਤ ਦੀ ਸੂਈ ਆ। ਹਾਂਜੀ। ਤੇ ਉਹਦਾ ਕਰਕੇ ਮੈਂ ਹੁਣ ਵੀ ਨਾ ਮਤਲਬ ਵੀ ਠੰਡ ਠੁੰਡ ਮਨਾਈ, ਮੈਂ ਕਿਹਾ ਚੱਲ ਮਾੜਾ ਜਿਹਾ ਕਰ ਦਿੰਨੇ ਆ ਉੱਪਰ।
ਹਾਂਜੀ, ਹਾਂ।
ਤੇ ਤਾਜ਼ੀ ਆ ਨਾ, ਬੌਲਾ ਹੋਊਗਾ 7-8 ਕਿਲੋ। ਹਾਂ। ਪਰ ਚੁਆਈ ਚੁਈ ਤੇ ਲੇਵਾ ਬਹੁਤ ਜ਼ਿਆਦਾ ਇਹਨੇ ਬਣਾ ਕੇ ਸੂਈ ਆ।
ਨਹੀਂ, ਲੰਮੀ ਤੋਰ ਲਓ ਜੀ।
ਲੰਮੀ ਤੋਰੋ, ਲੰਮੀ। ਲੰਮੀ ਤੋਰ ਦੋ।
ਇਹਦੇ ਮਗਰ ਕੱਟਾ ਹੀ ਹੈ ਜੀ?
ਕੱਟੀ।
ਅੱਛਾ, ਕੱਟੀ।
ਇਹਦੇ ਮਗਰ ਵੀ ਕੱਟੀ।
ਠੀਕ ਆ।
ਹਾਂ, ਇਹਦੇ ਮਗਰ ਕੱਟੀ ਆ। ਇੱਕ ਝੋਟੀ ਉਹ ਵਾ ਆ ਪਹਿਲੇ ਨੰਬਰ ਵਾਲੀ।
ਹਾਂਜੀ।
ਇੱਕ ਇਹ, ਇਹਨਾਂ ਦੋਵਾਂ ਮਗਰ ਕੱਟੀਆਂ ਨੇ।
ਠੀਕ ਆ।
ਤੇ ਬਾਕੀ ਕੱਟੇ ਆ ਸਾਰੇ।
ਆ ਜਾਓ ਜੀ, ਕਰਾਂ।
ਮੈਂ ਹੀ ਅੱਜ ਕਿਹਾ ਸੀ, ਮੈਂ ਥੋੜਾ ਜਿਹਾ ਨਾ ਘਾਬਰਦੀਆਂ ਨੇ। ਡੰਗਰ ਦਾ ਕੀ ਪਤਾ ਹੁੰਦਾ ਵੀ ਐਵੇਂ ਜ਼ਿਆਦਾ ਡਰ ਜਾਂਦਾ, ਕੈਮਰਾ ਕੁਮਰੇ ਤੋਂ ਡਰਦੀਆਂ ਨੇ ਜ਼ਿਆਦਾ।
ਹਾਂਜੀ ਬਾਈ ਜੀ, ਫਿਰ?
ਇਹ ਬਈ 1.5 ਦੀ ਦੇ ਦਾਂਗੇ।
1.5 ਦੀ?
ਹਾਂ, ਬੜੀ ਸਾਫ ਸੁਥਰੀ ਝੋਟੀ ਆ। ਚੁਆਈ ਚੁਈ ਦੀ ਬੜੀ ਓਕੇ ਰਿਪੋਰਟ ਆ, ਹਰ ਪਾਸੇ ਮਤਲਬ ਵੀ ਲੇਵੇ ਲੂਵੇ ਅਜੇ ਤੇ ਬੰਨ੍ਹੀ ਆ ਖਾਸ।
ਹਾਂ, ਬੰਨ੍ਹੀ ਆ ਜੀ ਅਜੇ ਤਾਂ।
ਵਧੀਆ ਝੋਟੀ ਆ, ਰੱਖਣ ਵਾਲੀ ਆ ਘਰ, ਸੀਲ ਠੰਡੀ ਬਹੁਤ ਆ।
ਬਿਲਕੁਲ।
ਭਾਵੇਂ ਜਿੱਥੇ ਮਰਜ਼ੀ ਬੰਨ੍ਹ ਕੇ ਚੋ ਲਾ ਇਹਨੂੰ, ਇਹਨੇ ਇੱਕ ਡੈਮ ਵੀ ਔਲ ਨਹੀਂ ਕੀਤੀ।
ਠੀਕ ਆ, ਚਲੋ।
ਤੇ ਆਹ ਝੋਟੀ ਆ ਜਿਹੜੀ, ਇਹ ਵੀ ਪਹਿਲਾ ਸੂਆ। ਹਾਂ। ਪਤਾ ਨਹੀਂ ਹੁਣ ਦੋ ਦੰਦ ਆ ਕਿ ਚਾਰ ਆ, ਮੈਂ ਨਹੀਂ ਵੇਖੀ।
ਹਾਂਜੀ।
ਤੇ ਅੱਜ ਇਹਨੂੰ ਚੌਥਾ ਦਿਨ ਹੈ ਸੂਈ ਨੂੰ। ਅੱਛਾ। 8 ਕਿਲੋ ਬੋਲਾ।
ਲਓ ਜੀ, 8 ਕਿਲੋ ਬੋਲਾ ਵਾ।
ਠੀਕ ਹੈ ਜੀ।
ਪਰ ਪੂਰੀ ਰਾਜੀ ਬਾਜੀ ਝੋਟੀ, ਪਿਓਰ ਨੀਲੀ।
ਕਿਆ ਬਾਤਾਂ ਨੇ ਕਿ ਹਰ ਹਰ ਗੱਲਾਂ 'ਚ ਪੂਰੀ।
ਮੈਂ ਨਾ
ਮੈਂ ਉਹ ਜਿੱਦਾਂ ਦੇ ਨਾ ਵੀ ਮਤਲਬ ਹਰ ਜਿੰਨੀਆਂ ਨਿਸ਼ਾਨੀਆਂ, ਅੱਖਾਂ ਵੀ, ਪੈਰ ਵੀ,
ਹਾਂਜੀ, ਸਾਰੀ। ਮਤਲਬ ਨਿਸ਼ਾਨੀ ਕਮੀ ਨਹੀਂ ਜੀ, ਉੱਪਰ ਤੇ ਘਟ ਹੋਈ ਦੀ ਘਰ ਜੀ।
ਹਾਂ ਹਾਂ, ਪੂਰਾ ਪੂਰਾ। ਜੀਭ ਵੀ ਇਹਦੀ ਹੈਗੀ ਆ। ਹਾਂ। ਲਾਲ ਗੁਲਾਬੀ ਜਿਹੜੀ ਜੀਭ ਹੁੰਦੀ।
ਕੱਟਾ ਮਗਰ ਜੀ, ਕੱਟੀ?
ਇਹ ਕੱਟਾ ਮਗਰ ਇਹਦੇ।
ਅੱਛਾ, ਕੱਟਾ।
ਉਹ ਵੀ ਨੀਲੀ ਦਾ ਹੀ ਹੈ।
ਠੀਕ ਆ।
ਇਹਦੇ ਵਰਗਾ ਹੀ ਹੈ। ਵੇਖੋ ਇਹ ਸਾਰੀਆਂ ਤੇ ਮੁੱਲ ਫ੍ਰੀ ਵਾਲਾ।
ਸਿਰਾ, ਸਿਰਾ, ਸਿਰਾ ਬਾਈ ਜੀ, ਸਿਰਾ। ਕਿੰਨਾ ਜੀ?
ਬਸ ਦੇਣੀ ਹੈ।
ਇੱਕ ਵਾਰੀ ਫਿਰ ਮੂੰਹ ਦਿਖਾ ਲਓ।
ਵਿਖਾ ਦੇ, ਪਿਛਾਂਹ ਨੂੰ ਮੋੜ ਦੇ।
ਇਹ ਇੱਧਰ ਵਿਖਾਓ।
ਵੇਖੋ।
ਲਓ ਫੜ ਕੇ। ਹਾਂ।
ਸਫਾਈ ਵੇਖੋ ਇਹਦੀ।
ਠੀਕ ਹੈ।
ਹਾਂ, ਬੜੀ ਸਾਫ ਸੁਥਰੀ। ਮੁੱਲ ਉਦਾਂ ਸੰਦੀਪ ਜੇ ਬਾਹਰ ਦੇ ਹਿਸਾਬ ਨਾਲ ਜਿੱਦਾਂ ਕਰੀਦਾ, ਫਿਰ ਤਾਂ ਭਾਵੇਂ ਇੱਕ ਪੰਜ ਹੀ ਕਰ ਲਈਏ। ਆਪਾਂ ਦੇਣੀ ਆ ਜੈਸ ਤੇ ਨੋ 86,000।
ਚਲੋ, ਸਿਰਫ 86,000 ਦੇਣੀ ਆ।
ਦੇਣੀ ਆ, ਕੋਈ ਮੁੱਲ ਮੱਲ ਵਾਲਾ ਬੜੇ ਦਿਨਾਂ ਪਿੱਛੋਂ ਵੀਡੀਓ ਬਸ, ਬਸ, ਬਸ।
ਚੱਲਾਂ ਦੋ ਕਰਾਂ ਦੀ।
ਕੋਈ ਏਡੀ ਵੱਡੀ ਨਹੀਂ ਕਮਾਈ। ਕਹਿਣ ਵਾਲੇ ਨੇ ਕਹੀ ਜਾਣਾ, ਪਰ ਆਹ ਜਿਹੜੀ ਠੰਡ ਦਾ ਨਾ, ਇਹ 'ਚ ਸਾਡੇ ਸਾਰੇ ਭਰਾ ਜਿੰਨੇ ਵੀ ਵੀਡੀਓ ਬਣਾਉਣ ਵਾਲੇ, ਉਹਨਾਂ ਨੂੰ ਬੜਾ ਸਲੂਟ ਆ, ਕਿਉਂਕਿ ਮਾਲ ਨੂੰ ਸਾਂਭਣਾ, ਰੱਖਣਾ, ਸੰਭਾਲ ਕੇ
ਬਿਲਕੁਲ, ਬੜਾ ਬੜਾ ਔਖਾ ਬਾਈ ਜੀ, ਬਹੁਤ ਔਖਾ ਬੱਚੇ।
ਕਿਉਂਕਿ ਆਹ ਜਿਹੜੇ ਦਿਨ ਨਾ ਵੀਰ, ਜਦੋਂ ਹੁਣ ਤੁਸੀਂ ਵੀਡੀਓ ਬਣਾਉਂਦੇ ਹੋ, ਮਾੜਾ ਮੋਟਾ ਸਾਫ਼ ਕਰਕੇ ਡੰਗਰ ਨੂੰ ਤੇ ਪਰ ਬੜਾ ਔਖਾ ਇਹਨਾਂ ਨੂੰ ਸਾਂਭ ਕੇ ਸੈੱਟ ਕਰਕੇ ਰੱਖਣਾ।
ਹਾਂਜੀ, ਹਾਂਜੀ। ਹਾਂ ਹਾਂ। ਬਿਲਕੁਲ, ਬਿਲਕੁਲ, ਬਿਲਕੁਲ ਜੀ। ਚਲੋ।
ਤੇ ਚਲੋ ਪਰਮਾਤਮਾ ਕਿਰਪਾ ਕਰੇ ਤੇ ਸੱਚੇ ਪਾਤਸ਼ਾਹ ਵੇਚੇ ਫੇਰ ਦੁਬਾਰਾ।
ਬਿਲਕੁਲ, ਬਿਲਕੁਲ ਜੀ।
ਲਿਆਵਾਂਗੇ।
ਹਾਂਜੀ।
ਤੇ ਇੰਨੀਆਂ ਹੀ ਬੇਨਤੀਆਂ ਜੀ। ਤੇ ਬਾਕੀ ਪਿੰਡ ਸਾਰਿਆਂ ਨੂੰ ਉੱਪਰ ਦੱਸਿਆ, ਸਕਰੀਨ ਤੇ ਨੰਬਰ ਚੱਲ ਰਿਹਾ, ਤੇ ਜਿੰਨੇ ਵੀ ਆਉਣਾ ਮੇਰਾ ਭਰਾ, ਦੋ ਟਾਈਮ, ਤਿੰਨ ਟਾਈਮ ਜਿਹਨੇ ਤਸੱਲੀ ਕਰਨੀ, ਉਹ ਆ ਕੇ ਕਰ ਸਕਦਾ।
ਹਾਂਜੀ, ਹਾਂਜੀ।
ਖੁੱਲ੍ਹਾ ਚੈਲੰਜ।
ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।